ਸੀ ਯਾਰ, ਕਈ ਵੀਰਾਂ ਦੇ ਫੋਨ ਆਏ ਬਾਈ, ਜਿਹੜੇ ਅੰਦਰ ਵਾਲੇ ਖੁੱਡੇ ਉਹ ਯਾਰ ਬਾਹਰ ਕੱਢ ਕੇ ਵੀਡੀਓ। ਆਹ ਰਹਿੰਦੇ ਆ ਭਰਾ, ਇਹ 'ਚ ਦੋ ਤਿੰਨ ਪੱਠੇ ਆ, ਬਾਕੀ ਕਬੂਤਰੀਆਂ। ਇਹ ਜਿਹੜੇ ਆਹ ਖੁੱਡਿਆਂ ਦੇ ਵਿੱਚ ਅੰਦਰ ਸੀ ਨਾ, ਇਹ ਸਾਰੇ ਇਕੱਲੇ ਇਕੱਲੇ ਖੁੱਡੇ ਦੇ ਬਾਹਰ ਕੱਢ ਕੇ ਚੈੱਕ ਕਰਾਉਣਾ ਭਰਾ ਤੁਹਾਨੂੰ। ਬਾਕੀ ਜਾਨਵਰ ਥੋੜ੍ਹੇ ਹੀ ਰਹਿ ਗਏ ਭਰਾ ਜੀ, ਆਹੀ ਜਾਨਵਰ ਰਹਿ ਗਏ। ਕਰ ਲਓ ਚੈੱਕ। ਆਹ ਲੈ, ਕੱਲਾ ਕੱਲਾ, ਠੀਕ ਹੈ, ਕਰੋ ਚੈੱਕ। ਲਓ ਭਰਾ ਜੀ, ਕਰੋ ਚੈੱਕ, ਕਰ ਲਓ ਚੈੱਕ ਭਰਾ। ਆਹ ਰਹਿੰਦੇ ਇਹ 'ਚ ਹੋਰ ਪਾਲੇ ਕਬੂਤਰ, ਉਹ ਦੂਜਾ ਖੁੱਡੇ ਤੇ ਵੀ ਆ ਗਏ। ਆਹ ਖੱਟੀਆਂ ਵਾਲਾ ਬਹੁਤ ਚੰਗਾ ਕਬੂਤਰ ਹੈ, ਕਬੂਤਰੀ ਹੈ। ਆਹ ਕਬੂਤਰ ਆਹ ਚੈੱਕ ਕਰ ਲਓ। ਉਹ ਖੱਟੀ ਕਾਲੀ ਵਾਲਾ ਇੱਕ ਫਿਰਦਾ, ਚਿੱਟੀ ਕਾਲੀ ਵਾਲਾ ਫਿਰਦਾ, ਉਹ ਜਿਹੜਾ ਗੁੜਕੀ ਜਾਂਦਾ ਉਹ ਕਬੂਤਰ ਬਹੁਤ ਚੰਗਾ। ਆਹ ਜਾਨਵਰ ਆ ਭਰਾ ਜੀ ਜਿਹੜੇ ਰਹਿੰਦੇ ਆ, ਆਹ ਰਹਿੰਦੇ ਆ, ਬਾਕੀ ਇਕੱਲੇ ਇਕੱਲੇ ਦੀ ਵੀਡੀਓ ਬਣਾ ਦੇਣਾ ਭਰਾ ਜੀ। ਜਾਂ ਭਰਾ ਜੀ ਆ ਰਹਿੰਦੇ ਆ, ਇਹ ਬਾਹਰ ਨਹੀਂ ਕੱਢੇ ਗਏ, ਇਹ ਬੱਚਿਆਂ ਵਾਲੇ ਸੀ, ਮੈਂ ਕਿਹਾ ਰਲ ਹੀ ਨਾ ਜਾਣ ਉਹ ਖੁੱਡੇ 'ਚ। ਆਹ ਕਰ ਲਓ ਚੈੱਕ, ਇਹਨਾਂ ਦੇ ਕਿਸੇ ਦੇ ਅੰਡੇ, ਕਿਸੇ ਦੇ ਬੱਚੇ ਉਸ ਹਿਸਾਬ ਦੇ ਆ, ਠੀਕ ਹੈ। ਆਹ ਬੈਠਾ ਪਿਓਰ, ਠੀਕ ਹੈ, ਕਰ ਲਓ ਚੈੱਕ। ਆਹ ਜਾਨਵਰ ਆ ਭਰਾ। ਇਹਦੇ 'ਚ ਰਹਿ ਗਏ ਭਰਾ ਜਿਹੜੇ ਓਰੀਜਨਲ ਆ, ਇਹ ਰਹਿ ਗਏ, ਇੱਕ ਉਹ ਬੈਠਾ, ਉਹ ਬੈਠੀ ਆ, ਦੋ ਆ ਰਹਿ ਗਏ, ਚਾਰ ਜਾਨਵਰ ਰਹਿ ਗਏ ਚਾਚਾ, ਤਿੰਨ ਇਹਦੇ ਚੋਂ ਲੈ ਗਏ ਭਰਾ ਆਪਣੇ। ਆਹ ਬੈਠੇ ਭਰਾ ਜੀ, ਜ਼ੂਮ ਕਰਕੇ ਵੇਖ ਲਓ। ਆਹ ਕਬੂਤਰੀਆਂ ਰਹਿ ਗਈਆਂ ਭਰਾ, ਆਹੀ ਰਹਿ ਗਈਆਂ ਬਸ। ਬਸ ਸਿਰੇ ਤੇ ਹੀ ਆ ਕੰਮ, ਥੋੜ੍ਹੇ ਹੀ ਰਹਿ ਗਏ, ਮੰਨ ਲਾ 100, 125 ਜਾਨਵਰ ਹੀ ਹੋਊ ਸਾਰਾ, 150। ਆਹ ਬੈਠੀ ਆ, ਇੱਕ ਹੋ ਬੈਠੀ ਆ, ਜ਼ੂਮ ਕਰਕੇ ਦਿਖਾ ਦਿੰਦੇ। ਆਹ ਜਾਂਟੇ ਵਾਲੀ ਬੈਠੀ ਹੈ ਪਿਓਰ, ਆਹ ਬੈਠੀ ਹੈ ਵੱਡੀ ਵਿੰਗੀ, ਆਹ ਇੱਕ ਵੱਡੀ ਵਿੰਗੀ ਬੈਠੀ ਹੈ, ਆਂਡੇ ਬੱਚੇ ਧਰਦੀ ਹੈ, ਵੱਡੀ ਹੈ ਉਹਦੀ ਮੋਹਣਸ ਵਾਲੇ ਦੀ। ਇਹ ਤਿੰਨ ਆ ਵਿੰਗੀਆਂ, ਇੱਕ ਹੋ ਬੈਠੀ ਹੈ, ਆਂਡੇ ਬੱਚੇ ਧਰਦੀਆਂ। ਇਹ ਭੈਣੀਆਂ ਹੁਣ ਵਿੰਗੀਆਂ, ਬਿੰਦ ਕੁ ਨੂੰ ਸਿੱਧੀਆਂ ਹੋ ਜਾਂਦੀਆਂ, ਦਾਣੇ ਖਾਂਦੀਆਂ ਸਿੱਧੀਆਂ। ਇਹ ਦੇਖ ਕੇ ਨਹੀਂ ਹੁੰਦਾ, ਉਵੇਂ ਹੋ ਜਾਂਦੀਆਂ। ਅੱਗੇ ਕਰੇ ਸੀ ਇੱਕ ਨੂੰ ਟੀਕੇ ਜਿਹੇ ਲਾਏ ਸੀਗੇ ਉਹ, ਤੇ ਉਹ ਦੋ ਦਿਨ ਟੀਕਿਆਂ ਨਾਲ ਹੀ ਸਿੱਧੇ ਹੋ ਗਏ ਸੀਗੇ, ਟਾਈਮ ਹੀ ਨਹੀਂ ਮਿਲਿਆ ਭਰਾ। ਆਹ ਕਾਕੇ ਵਾਲੀ ਬੈਠੀ ਆ, 100 ਚੋਂ 100, ਇਹ ਹੱਥ ਤੇ ਵੀ ਲਾਈ ਵੀ ਸੀ ਆਪਣੀ, ਪਿਓਰ ਕਾਕੇ ਕਿਲੇ ਵਾਲੀ ਆ।
ਆਹ ਬੈਠੇ ਆ ਭਰਾ ਜੀ ਕਬੂਤਰ ਕੱਲੇ। ਆਹ ਨੀਲੇ ਦਾ ਪੁੱਤ ਬੈਠਾ, ਨੀਲਾ ਆਪ ਹੋ ਬੈਠਾ ਕੱਲਾ ਕੱਲਾ। ਜ਼ੂਮ ਕਰਕੇ ਦਿਖਾ ਦੇਣਾ ਭਰਾ ਜੀ, ਮਾਰ ਲਓ ਨਿਗਾਹ। ਆ ਬੈਠਾ, ਆ ਬੈਠਾ, ਆ ਬੈਠਾ, ਆ ਬੈਠਾ, ਆ ਬੈਠਾ, ਆ ਬੈਠਾ, ਆ ਬੈਠਾ। ਇਹ ਚ ਇੱਕ ਕਬੂਤਰ ਆ ਕਿਸੇ ਦਾ ਆਇਆ ਵਾ, ਉਹ ਆਪਾਂ ਦੇਣਾ ਨਹੀਂਗਾ, ਉਹ ਮੋੜਨਾ, ਉਹ ਬਾਜੀ ਤੇ ਰਿਹਾ ਵਾ ਯਾਰ ਕਿਸੇ ਦਾ। ਠੀਕ ਹੈ, ਉਹ ਪੈਲਸ ਵਾਲੀ ਬਾਜੀ ਤੇ ਰਹਿ ਗਿਆ ਸੀ, ਉਹਦਾ ਸੀਗਾ ਬੈਠਾ ਸੀ। ਆਹ ਬੈਠਾ ਭਰਾ ਜੀ ਬੇਗੇ ਵਾਲਾ, ਇਹਦਾ ਪਿਓ ਤਾਂ ਅੱਜ ਲੈ ਗਿਆ। ਆਹ ਪਿਓਰ ਆ ਬੇਗੇ ਵਾਲਾ, 100 ਚੋਂ 100। ਆਹ ਕਬੂਤਰ ਬਈ ਇਹਦਾ ਪਿਓ ਸੀ, ਅੱਜ ਉਹ ਲੈ ਗਏ ਆਪਣੇ ਮਿੱਤਰ ਹੀ ਸੀਗੇ, ਚੱਕ ਵਕਤ ਲੈ ਕੇ ਗਿਆ ਨਾ। ਹਾਂ, ਚੈੱਕ ਕਰ ਲਓ ਚੈੱਕ। ਇਹ ਚੋਂ ਇੱਕ ਖਨੀ ਦੋ ਪੈਲਸ ਵਾਲੇ ਕਬੂਤਰ ਰਹੇ ਵੇ ਪਿਛਲੇ ਸਾਲ ਦੇ, ਇੱਕ ਐਤਕੀ ਦਾ, ਇੱਕ ਪਿਛਲੇ ਸਾਲ ਦਾ। ਉਹ ਯਾਰ ਉਹਨਾਂ ਦੇ ਉਵੇਂ ਹੀ ਆ, ਉਹ ਮੋੜਨੇ ਹੀ ਆ। ਆਹ ਬੈਠੇ ਆ, ਆਹ ਵੇਖ ਲਓ ਭਰਾ। ਇੱਕ ਰਹਿ ਗਿਆ, ਇਹਦੇ 'ਚ ਜੋੜੇ ਲੱਗੇ ਵੇ ਭਰਾ ਜੀ। ਇਹਦੇ 'ਚ ਵੀ ਇੱਕ ਦੋ ਕਬੂਤਰ ਆਪਣੇ ਮਿੱਤਰਾਂ ਦੇ ਆ, ਉਹ ਦੇਣੇ ਨਹੀਂਗੇ, ਬਾਕੀ ਕਬੂਤਰ ਸਾਰੇ ਦਿੱਤੇ ਜਾਣਗੇ। ਇਹ ਨਹੀਂ ਵੀ ਕੋਈ ਮੈਨੂੰ ਕੋਈ ਲਾਲਚ ਆ ਵੀ ਮੈਂ ਫਲਾਨਾ ਵੱਡਾ ਰੱਖਣਾ, ਕੋਈ ਨਹੀਂ ਰੱਖਣਾ। ਆਹ ਬੈਠਾ ਰਾਜਨ ਵਾਲਾ, 100 ਚੋਂ 100 ਆ ਇਹ ਵੱਡਾ, ਆਹ ਦੇ ਸਮਝ ਗਿਆ। ਉਹ ਬੈਠਾ ਵੱਡਾ, ਆਹ ਬੈਠੇ ਆ, ਆਹ ਬੱਚੇ ਕੱਢੀ ਬੈਠਾ ਸਾਰੇ। ਗੁਰਦੇਵ ਕੇ ਵਾਲੀ, ਗੁਰਦੇਵ ਕੇ ਵਾਲੀ ਰੱਤੀ ਬੈਠੀ ਆ ਉਹਦੇ, ਆਹ ਲਾਲ ਚੀਨੇ ਬੈਠੇ ਆ, ਕਰੋ ਚੈੱਕ। ਆਹ ਟੀਰਾ ਜਿਹਾ ਹੀ ਬੈਠਾ ਮੋਰਕੇ ਵਾਲਾ। ਆਹ ਵੱਡੇ ਦਾ, ਲੱਲੂਆਂ ਵਾਲੇ ਦਾ ਪੁੱਤ ਹੈ, ਇਹਦੇ ਫੰਗ ਖਾ ਗਏ ਕਬੂਤਰ, ਤਾਂ ਰਹਿ ਗਿਆ। ਆਹ ਇਹਦਾ ਬੱਚਾ, ਆਹ ਕਬੂਤਰੀਆਂ ਲੱਗੇ ਹੋਏ ਆ। ਇਹ ਕਬੂਤਰੀ ਕਿਸੇ ਮੇਰੇ ਮਿੱਤਰ ਨੇ ਲੈ ਕੇ ਜਾਣੀ ਆ ਬੱਚੇ ਕਢਾਉਣ ਨੂੰ, ਚੱਲ ਕੋਈ ਗੱਲ ਨਹੀਂ, ਉਹਨੂੰ ਵੀ ਦੇਣੀ ਹੈ। ਇੱਕ ਤੇ ਚਿੱਟੀ ਕਾਲੀ ਦਾ ਕਬੂਤਰ ਆਹ ਉਹ ਲੈ ਕੇ ਜਾਣਾ, ਹਾਂਜੀ, ਬੱਚੇ ਕਢਾਉਣ ਨੂੰ ਲੈ ਕੇ ਜਾਣਾ ਕਿਸੇ ਮੇਰੇ ਵੀਰ ਨੇ, ਜੇ ਕਿਸੇ ਨੇ ਲੈਣਾ ਹੋਇਆ ਉਹ ਦੇ ਦਿਆਂਗੇ, ਕੋਈ ਚੱਕਰ ਨਹੀਂ। ਇਹਦੀ ਫਰਮਾਇਸ਼ ਆਈ ਹੈ। ਆਹ ਕਰ ਲਓ ਚੈੱਕ ਭਰਾ, ਆਹ ਜੋੜੇ, ਆਹੀ ਜਾਨਵਰ ਰਹਿ ਗਏ ਭਰਾ, ਹੁਣ ਇਹ ਤੋਂ ਬਿਨਾਂ ਫਿਰ ਬਾਅਦ ਚ ਸਮਾਪਤ ਹੋਈ ਆ। ਆਹ ਬੈਠੇ ਪੱਠੇ ਦੋ ਵੱਡੇ ਆ, ਆਹ ਗੁੱਸੇ ਉੱਡਿਆ ਸੀ ਉਹ ਆ, ਆਹ ਉੱਡੀ ਜਾਂਦਾ, ਇਹਨੂੰ ਛੱਡ ਕੇ ਵੇਖਾਂਗੇ। ਬਾਕੀ ਆਹ ਐਤਕੀ ਦੇ ਪੱਠੇ ਆ ਭਰਾ, ਇਹ ਐਤਕੀ ਦੇ ਆ। ਇਹ ਬਾਜ਼ੀਆਂ ਛੱਡਾਂਗੇ ਭਰਾ, ਇਹ ਤਾਂ ਕਿਸੇ ਨੇ ਕੀ ਕੀ ਯਾਰ ਹਨਾ ਵੀ ਇਹਨਾਂ ਦੇ ਮਾਂ ਪਿਓ ਲੈ ਜਾਓ। ਇਹ ਤਾਂ ਅਸੀਂ ਹੁਣ ਗਾਂਹ ਵਾਲੇ ਸਾਲ ਵਾਸਤੇ ਇਹਦੇ ਨਾਲ ਸ਼ੌਂਕ ਪੂਰਾ ਕਰ ਲਾਂਗੇ, ਜੇ ਕੋਈ ਹੋਰ ਜੋੜਾ ਰਹਿ ਗਿਆ ਉਹਦੇ ਕਢਾ ਲਾਂਗੇ। ਕੁਛ ਜਿਹੜੇ ਆਂਡੇ ਬੱਚੇ ਨਿਕਲੇ ਵੇ ਉਹ ਰਹਿ ਜਾਣੇ ਮੇਰੇ ਕੋਲੇ 20-30 ਬੱਚੇ, ਕਿਤੇ ਦੋ ਨਿਕਲੇ, ਕਿਤੇ ਤਿੰਨ ਨਿਕਲੇ, ਇਸ ਤਰ੍ਹਾਂ ਜਾਂ ਦੋ ਤਿੰਨ ਜੋੜੇ ਇਹਦੇ 'ਚ ਭਰਾ ਮੇਨ ਜਿਹੜੇ ਆਪਣੇ ਵੱਡੇ ਕਬੂਤਰ ਆ। ਆਹ ਬਿੰਗਾ ਬੈਠਾ ਜਿਹੜਾ ਦਦਾਰੇ ਵਾਲੇ ਜਿੱਤਿਆ ਸੀ, ਉਹ ਜੋੜਾ ਲੱਗਿਆ ਬੈਠਾ, ਉਹ ਬੈਠਾ, ਕੋਈ ਬੱਚੇ ਕੱਢੀ ਬੈਠਾ, ਕੋਈ ਆਂਡੇ ਧਰੀ ਬੈਠਾ, ਬਸ ਆਹੀ ਰਹਿ ਗਏ। ਇਹੀ ਕਬੂਤਰ ਆ ਭਰਾ। ਉਹ ਬੈਠਾ ਅੰਡਿਆਂ ਤੇ ਬੱਚੇ ਕੱਢੀ ਬੈਠਾ, ਉਹ ਬੱਚੇ ਕੱਢੀ ਬੈਠਾ। ਠੀਕ ਆ ਜੀ, ਇੰਨੇ ਹੀ ਕਬੂਤਰ ਆ ਭਰਾ ਜੀ। ਹੁਣ ਇਹ ਕਬੂਤਰ ਸਾਰੇ ਸੇਲ ਤੇ ਆ। ਜੇ ਕਿਸੇ ਮੇਰੇ ਵੀਰ ਦੀ ਤਮੰਨਾ ਹੋਵੇ ਤਾਂ ਜਲਦੀ ਕੰਟੈਕਟ ਕਰ ਲਿਓ ਭਰਾ, ਹੁਣ ਇੱਕ ਦੋ ਦਿਨਾਂ ਦਾ ਹੀ ਕੰਮ ਆ।